ਰੱਬਾ ਮੈਂ ਤੈਥੋਂ ਇੱਕ ਗੱਲ ਪੁੱਛਣੀ, ਦੱਸ ਦੇ ਜਵਾਬ ਮੈਨੂੰ ਇਸ ਗੱਲ ਦਾ। ਰੱਬਾ ਮੈਂ ਤੈਥੋਂ ਇੱਕ ਗੱਲ ਪੁੱਛਣੀ, ਦੱਸ ਦੇ ਜਵਾਬ ਮੈਨੂੰ ਇਸ ਗੱਲ ਦਾ। ਧੀਆਂ ਸਭ ਦਾ ਭਲਾ ਨੇ ਦਿਲੋਂ ਚਾਹੁੰਦੀਆਂ ਹੋਏ, ਸਭ ਦਾ ਭਲਾ ਨੇ ਦਿਲੋਂ ਚਾਹੁੰਦੀਆਂ, ਪਰ ਫੇਰ ਵੀ ਕਿਉਂ ਇਹਨਾਂ ਤੇ ਜ਼ੁਲਮ ਚੱਲਦਾ ਹੈ? ਰੱਬਾ ਮੈਂ ਤੈਥੋਂ ਇੱਕ ਗੱਲ ਪੁੱਛਣੀ, ਦੱਸ ਦੇ ਜਵਾਬ ਮੈਨੂੰ ਇਸ ਗੱਲ ਦਾ। ਕੁੱਖ ਵਿੱਚ ਵੀ ਹਾਏ ਲੋਰੀ ਮਿਹਣਿਆਂ ਦੀ ਲੈਂਦੀਆਂ, ਹੁੰਦਾ ਏ ਜਨਮ ਚਾਰ ਦੀਵਾਰੀ ਵਿੱਚ ਰਹਿੰਦੀਆਂ। ਆਪਣੇ ਚਾਵਾਂ ਨੂੰ ਭੱਠੀ ਵਿੱਚ ਦੇਣ ਰੋੜੇ, ਆਪਣੇ ਚਾਵਾਂ ਨੂੰ ਭੱਠੀ ਵਿੱਚ ਦੇਣ ਰੋੜੇ, ਰੱਖਣ ਖਿਆਲ ਬਾਬੁਲੇ ਦੀ ਪੱਗ ਦਾ। ਰੱਬਾ ਮੈਂ ਤੈਥੋਂ ਇੱਕ ਗੱਲ ਪੁੱਛਣੀ, ਦੱਸ ਦੇ ਜਵਾਬ ਮੈਨੂੰ ਇਸ ਗੱਲ ਦਾ। ਧੀਆਂ ਸਭ ਦਾ ਭਲਾ ਨੇ ਦਿਲੋਂ ਚਾਹੁੰਦੀਆਂ ਹੋਏ, ਸਭ ਦਾ ਭਲਾ ਨੇ ਦਿਲੋਂ ਚਾਹੁੰਦੀਆਂ, ਪਰ ਫੇਰ ਵੀ ਕਿਉਂ ਇਹਨਾਂ ਤੇ ਜ਼ੁਲਮ ਚੱਲਦਾ ਹੈ? ਰੱਬਾ ਮੈਂ ਤੈਥੋਂ ਇੱਕ ਗੱਲ ਪੁੱਛਣੀ, ਦੱਸ ਦੇ ਜਵਾਬ ਮੈਨੂੰ ਇਸ ਗੱਲ ਦਾ। ਬਲਵਿੰਦਰ ਆਏ ਧੀਆਂ ਵਾਲੇ ਦੁੱਖ ਵੀ ਅਵੱਲੇ ਨੇ, ਕਿੰਨੀਆਂ ਨੇ ਪਿੰਡੇ ਤੇ ਜ਼ੁਲਮ ਲੱਖਾਂ ਝੱਲੇ ਨੇ। ਮਾਨਸਾ ਵਾਲੇ ਨੇ ਮੁੱਲ ਰੱਖੜੀ ਦਾ ਦੇਣਾ ਹੋਏ, ਮਾਨਸਾ ਵਾਲੇ ਨੇ ਮੁੱਲ ਰੱਖੜੀ ਦਾ ਦੇਣਾ, ਜਿੰਨਾ ਚਿਰ ਕਮਲੇ ਦਾ ਸਾਹ ਚੱਲਦਾ। ਰੱਬਾ ਮੈਂ ਤੈਥੋਂ ਇੱਕ ਗੱਲ ਪੁੱਛਣੀ, ਦੱਸ ਦੇ ਜਵਾਬ ਮੈਨੂੰ ਇਸ ਗੱਲ ਦਾ।
ਸੋ ਬਹੁਤ ਬਹੁਤ ਧੰਨਵਾਦ ਵੀਰ ਦਾ, ਬਲਵਿੰਦਰ ਸੈਂਡੀ ਮਾਨਸਾ, ਔਰ ਜਿਨ੍ਹਾਂ ਦੀ ਕਲਮ, ਜਿਨ੍ਹਾਂ ਦੀ ਆਵਾਜ਼ ਬਾ ਕਮਾਲ ਹੈ ਬਾਈ। ਬਹੁਤ ਬਹੁਤ ਧੰਨਵਾਦ।
Thank you, ਮਿਹਰਬਾਨੀ।
ਅੱਜ ਮੇਲ ਹੋਇਆ।